ਗੁਰੂ ਗੋਬਿੰਦ ਸਿੰਘ ਜੀ ਨੇ ਸ਼ੂਦਰਾਂ ਨੂੰ ਤੇ ਆਮ ਲੋਕਾਂ ਨੂੰ ਆਪਣੀ ਸੈਨਾ ਵਿੱਚ ਭਰਤੀ ਕਰਕੇ ਘੋੜਸਵਾਰੀ, ਤਲਵਾਰਬਾਜ਼ੀ ਤੇ ਤੀਰ ਅੰਦਾਜ਼ੀ ਸਿਖਾਉਣੀ ਆਰੰਭ ਕਰ ਦਿੱਤੀ। ਤੇ ਜਦੋਂ ਇਹ ਨਗਾਰਾ ਵੱਜਦਾ ਸੀ ਤਾਂ ਪਹਾੜਾਂ 'ਚ ਜਾ ਸੁਣਦਾ ਤੇ ਭੀਮ ਚੰਦ ਰਾਜੇ ਦੇ ਦਿਲ ਵਿੱਚ ਵੱਜਦਾ ਸੀ। ਜਦੋਂ ਭੀਮ ਚੰਦ ਕਿਲ੍ਹੇ ਦੇ ਅੰਦਰ ਵੜਿਆ ਤਾਂ ਆਲੇ ਦੁਆਲੇ ਅਭਿਆਸ ਕਰਦੇ ਛੇ ਛੇ ਫੁੱਟੇ ਸਿੰਘਾਂ ਨੂੰ ਦੇਖ ਕੇ ਹੈਰਾਨ ਰਹਿ ਗਿਆ। ਭੀਮ ਚੰਦ ਲੜਾਈ ਤੇ ਉਤਰ ਆਇਆ ਤੇ ਚਿੱਠੀਆਂ ਵਿੱਚ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰਨ ਦੇ ਡਰਾਵੇ ਮਾਰਨ ਲੱਗਿਆ। ਇਕੱਠੇ ਹੋਏ ਸਾਰੇ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਜੀ ਉੱਤੇ ਹੱਲਾ ਬੋਲ ਦਿੱਤਾ। ਅਨੇਕਾਂ ਸਿੱਖ ਗੱਭਰੂ ਆਪਣੇ ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਕੁਰਬਾਨ ਹੋਣ ਲਈ ਇਕੱਠੇ ਹੋਏ। ਜੰਗ ਦੇ ਸਮੇਂ ਹੀ ਕਾਂਸ਼ੀ ਵੱਲ ਦਾ ਇੱਕ ਤਰਖਾਣ ਸਿੱਖ ਭਾਈ ਰਾਮਾ ਲੱਕੜ ਦੀਆਂ ਦੋ ਤੋਪਾਂ ਗੱਡੇ ਉੱਤੇ ਲੱਦ ਕੇ ਲੈ ਪਹੁੰਚਿਆ ਸੀ। ਇਸ ਜੰਗ ਦੀਆਂ ਖਬਰਾਂ ਨੇ ਸਰਹੰਦ ਅਤੇ ਦਿੱਲੀ ਦੇ ਸਰਕਾਰੀ ਹਲਕਿਆਂ ਵਿੱਚ ਖਲਬਲੀ ਮਚਾ ਦਿੱਤੀ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੋਹ ਦਾ ਮਹੀਨਾ ਚੱਲ ਰਿਹਾ ਤੇ ਇਹ ਮਹੀਨਾ ਸਿੱਖ ਇਤਿਹਾਸ ਵਿੱਚ ਬੜੀ ਵੱਡੀ ਥਾਂ ਰੱਖਦਾ। ਇਸ ਮਹੀਨੇ ਦੇ ਵਿੱਚ ਪਾਤਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀ ਤੇ ਇਸ ਸ਼ਹਾਦਤ ਨੂੰ ਮੁੱਖ ਰੱਖਦਿਆਂ ਅਸੀਂ ਕੁਝ ਵੀਡੀਓਜ਼ ਦੀ ਸੀਰੀਜ਼ ਸ਼ੁਰੂ ਕਰ ਰਹੇ ਹਾਂ, ਜਿਸ ਵਿੱਚ ਅਸੀਂ ਪੋਹ ਮਹੀਨੇ ਵਿੱਚ ਹੋਈਆਂ ਸਿੱਖ ਸ਼ਹਾਦਤਾਂ ਬਾਰੇ ਗੱਲ ਕਰਾਂਗੇ। ਤੇ ਅੱਜ ਦੀ ਸਾਡੀ ਇਹ ਪਹਿਲੀ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੇ ਗਏ ਪਹਿਲੇ ਯੁੱਧ ਦੀ ਹੈ, ਜਿਸ ਨੂੰ Bhangani Da Judh ਕਿਹਾ ਜਾਂਦਾ। ਤੇ ਇਸੇ ਯੁੱਧ ਤੋਂ ਹੀ ਸ਼ੁਰੂਆਤ ਹੋ ਗਈ ਸੀ ਗੁਰੂ ਪਾਤਸ਼ਾਹ ਜੀ ਦੇ ਸੰਘਰਸ਼ ਦੀ। ਤੇ ਇਹ ਯੁੱਧ ਹਿੰਦੂ ਰਾਜਿਆਂ ਦੇ ਖਿਲਾਫ ਲੜਿਆ ਗਿਆ ਸੀ ਤੇ ਇਸ ਦੇ ਕਾਰਨ ਜਾਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਗੱਲ ਸ਼ੁਰੂ ਕਰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ। ਜਦੋਂ ਹਿੰਦੂ ਰਿਆਸਤ ਕਹਿਲੂਰ ਦੇ ਇੱਕ ਪਿੰਡ ਮਾਖੋਵਾਲ ਦੀ ਜ਼ਮੀਨ ਮੁੱਲ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਨਗਰ ਅਨੰਦਪੁਰ ਸਾਹਿਬ ਵਸਾਇਆ ਸੀ। ਹੁਣ ਆਪਾਂ ਨੂੰ ਪਤਾ ਹੈ ਕਿ ਅਨੰਦਪੁਰ ਸਾਹਿਬ ਦੇ ਨਾਲ ਪਹਾੜੀ ਇਲਾਕਾ ਪੈਂਦਾ, ਜਿੱਥੇ ਹਿੰਦੂ ਰਾਜਿਆਂ ਦਾ ਰਾਜ ਸੀ ਤੇ ਉਹਨਾਂ ਨੂੰ ਬਾਈ ਧਰ ਦੇ ਰਾਜੇ ਕਿਹਾ ਜਾਂਦਾ ਸੀ। ਤੇ ਇਹਨਾਂ ਰਾਜਿਆਂ ਵਿੱਚੋਂ ਭੀਮ ਚੰਦ ਰਾਜਾ ਸਭ ਤੋਂ ਸ਼ਕਤੀਸ਼ਾਲੀ ਸੀ।
ਅਨੰਦਪੁਰ ਨਗਰ ਵਸਾਂਦਿਆਂ ਹੀ ਗੁਰੂ ਤੇਗ ਬਹਾਦਰ ਜੀ ਨੂੰ ਪੂਰਬ ਦੇਸ਼ ਵੱਲ ਜਾਣਾ ਪੈ ਗਿਆ ਸੀ ਤੇ ਉੱਧਰੋਂ ਵਾਪਸ ਆ ਕੇ ਵੀ ਦੋ ਤਿੰਨ ਸਾਲ ਹੀ ਅਨੰਦਪੁਰ ਰਹੇ ਸਨ। ਤਦ ਹੀ ਕਸ਼ਮੀਰੀ ਪੰਡਤਾਂ ਲਈ ਉਹਨਾਂ ਨੂੰ ਔਰੰਗਜ਼ੇਬ ਦੇ ਜ਼ੁਲਮ ਖਿਲਾਫ ਲੜਦਿਆਂ ਆਪਣਾ ਆਪ ਕੁਰਬਾਨ ਕਰਨਾ ਪਿਆ। ਇਸ ਦੇ ਬਾਰੇ ਆਪਾਂ ਨੂੰ ਸਭ ਨੂੰ ਪਹਿਲਾਂ ਤੋਂ ਪਤਾ ਹੀ ਹੈ। ਤੇ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ ਨੇ ਗੁਰੂ ਘਰ ਦੀ ਮਰਿਆਦਾ ਅਨੁਸਾਰ ਸਤਸੰਗ ਦੇ ਨਾਲ ਨਾਲ ਲੰਗਰ ਵੀ ਜਾਰੀ ਰੱਖਿਆ ਤੇ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਬੜਾ ਵੱਡਾ ਫੈਸਲਾ ਕੀਤਾ। ਇਹ ਉਹ ਫੈਸਲਾ ਸੀ ਜੋ Bhangani Da Judh ਦਾ ਮੁੱਖ ਕਾਰਨ ਬਣਿਆ। ਗੁਰੂ ਗੋਬਿੰਦ ਸਿੰਘ ਜੀ ਨੇ ਸ਼ੂਦਰਾਂ ਨੂੰ ਤੇ ਆਮ ਲੋਕਾਂ ਨੂੰ ਆਪਣੀ ਸੈਨਾ ਵਿੱਚ ਭਰਤੀ ਕਰਕੇ ਘੋੜਸਵਾਰੀ, ਤਲਵਾਰਬਾਜ਼ੀ ਤੇ ਤੀਰ ਅੰਦਾਜ਼ੀ ਸਿਖਾਉਣੀ ਆਰੰਭ ਕਰ ਦਿੱਤੀ। ਪਰ ਹਿੰਦੂ ਗ੍ਰੰਥਾਂ ਵਿੱਚ ਤੇ ਹਿੰਦੂ ਧਰਮ ਵਿੱਚ ਇਹ ਸਭ ਕੁਝ ਸ਼ੂਦਰਾਂ ਨੂੰ ਵਰਜਿਤ ਸੀ। ਹੁਣ ਕਿਉਂਕਿ ਅਨੰਦਪੁਰ ਸਾਹਿਬ ਹਿੰਦੂ ਰਿਆਸਤ ਕਹਿਲੂਰ ਵਿੱਚ ਵਸਾਇਆ ਗਿਆ ਸੀ ਤੇ ਉੱਥੇ ਬ੍ਰਾਹਮਣ ਮਰਿਆਦਾ ਦਾ ਜ਼ੋਰ ਹੋਣਾ ਕੁਦਰਤੀ ਗੱਲ ਸੀ ਤੇ ਇਹ ਗੱਲ ਪਹਾੜੀ ਰਾਜਿਆਂ ਤੱਕ ਅੱਪੜ ਗਈ। ਉਹਨਾਂ ਨੇ ਗਿਲਾ ਕੀਤਾ ਕਿ ਘੋੜਸਵਾਰੀ ਤੇ ਤਲਵਾਰਬਾਜ਼ੀ ਤਾਂ ਕਸ਼ੱਤਰੀਆਂ ਦਾ ਹੱਕ ਹੈ। ਸ਼ੂਦਰਾਂ ਨੂੰ ਘੋੜਿਆਂ ਤੇ ਚੜ੍ਹੇ ਦੇਖ ਕੇ ਉਹਨਾਂ ਤੋਂ ਬਰਦਾਸ਼ਤ ਨਾ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਨਗਾਰਾ ਵੀ ਬਣਵਾਇਆ ਸੀ ਜਿਸ ਨੂੰ ਰਣਜੀਤ ਨਗਾਰਾ ਕਿਹਾ ਗਿਆ। ਤੇ ਜਦੋਂ ਇਹ ਨਗਾਰਾ ਵੱਜਦਾ ਸੀ ਤਾਂ ਪਹਾੜਾਂ 'ਚ ਜਾ ਸੁਣਦਾ ਤੇ ਭੀਮ ਚੰਦ ਰਾਜੇ ਦੇ ਦਿਲ ਵਿੱਚ ਵੱਜਦਾ ਸੀ। ਇੱਕ ਦਿਨ ਭੀਮ ਚੰਦ ਰਾਜਾ ਆਪਣੇ ਦਰਬਾਰੀਆਂ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਅਨੰਦਪੁਰ ਸਾਹਿਬ ਆਇਆ। ਭੀਮ ਚੰਦ ਰਾਜਾ ਪੂਰੀ ਠਾਠ ਬਾਠ ਨਾਲ ਆਇਆ। ਉਹ ਗੁਰੂ ਗੋਬਿੰਦ ਸਿੰਘ ਜੀ ਤੇ ਆਪਣੇ ਸ਼ਕਤੀਸ਼ਾਲੀ ਹੋਣ ਦਾ ਪ੍ਰਭਾਵ ਪਾਉਣਾ ਚਾਹੁੰਦਾ ਸੀ। ਜਦੋਂ ਭੀਮ ਚੰਦ ਕਿਲ੍ਹੇ ਦੇ ਅੰਦਰ ਵੜਿਆ ਤਾਂ ਆਲੇ ਦੁਆਲੇ ਅਭਿਆਸ ਕਰਦੇ ਛੇ ਛੇ ਫੁੱਟੇ ਸਿੰਘਾਂ ਨੂੰ ਦੇਖ ਕੇ ਹੈਰਾਨ ਰਹਿ ਗਿਆ ਤੇ ਇਹ ਸਾਰੇ ਸ਼ੂਦਰ ਸਨ, ਇਹ ਸੋਚ ਕੇ ਉਹ ਹੋਰ ਵੀ ਡਰ ਗਿਆ। ਜਿਉਂ-ਜਿਉਂ ਭੀਮ ਚੰਦ ਦਰਬਾਰੀਆਂ ਸਮੇਤ ਕਿਲ੍ਹੇ ਦੇ ਅੰਦਰ ਜਾਂਦਾ ਰਿਹਾ, ਤਿਉਂ-ਤਿਉਂ ਉਸ ਦਾ ਹੰਕਾਰ ਡਿੱਗਦਾ ਗਿਆ। ਤੇ ਜਦੋਂ ਦਰਬਾਰ 'ਚ ਜਾ ਕੇ ਸਿੰਘਾਸਨ ਤੇ ਬੈਠੇ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਾਹੀ ਲਿਬਾਸ ਤੇ ਸਿਰ ਕਲੰਗੀ ਸਜਾਈ ਬੈਠੇ ਦੇਖਿਆ ਤਾਂ ਇੱਕ ਚਿੱਟੇ ਰੰਗ ਦਾ ਪ੍ਰਸ਼ਾਦੀ ਹਾਥੀ ਗੁਰੂ ਪਾਤਸ਼ਾਹ ਨੂੰ ਆਪਣੇ ਸੁੰਡ ਨਾਲ ਚੌਰ ਕਰ ਰਿਹਾ ਸੀ। ਤਾਂ ਭੀਮ ਚੰਦ ਦਾ ਹੰਕਾਰ ਚੂਰ-ਚੂਰ ਹੋ ਗਿਆ। ਉਸ ਦੀ ਪ੍ਰਭਾਵ ਪਾਉਣ ਦੀ ਮਨਸ਼ਾ ਮਿੱਟੀ 'ਚ ਮਿਲ ਗਈ। ਉਲਟਾ ਉਹ ਗੁਰੂ ਪਾਤਸ਼ਾਹ ਜੀ ਤੋਂ ਪ੍ਰਭਾਵਿਤ ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਭੀਮ ਚੰਦ ਨੂੰ ਖੁਦ ਸਿੰਘਾਸਨ ਤੋਂ ਉੱਠ ਕੇ ਮਿਲੇ ਤੇ ਸਵਾਗਤ ਕੀਤਾ। ਭੀਮ ਚੰਦ ਨੂੰ ਕਿਲ੍ਹਾ ਦਿਖਾਇਆ ਗਿਆ ਤੇ ਨਾਲ ਹੀ ਬੇਸ਼ਕੀਮਤੀ ਸ਼ਾਮਿਆਨੇ ਦਿਖਾਏ ਗਏ ਤੇ ਪੰਜ ਕਲਾਂ ਹਥਿਆਰ ਦਿਖਾਇਆ ਗਿਆ ਤੇ ਹੋਰ ਵੀ ਕਈ ਮਹਿੰਗੇ ਤੋਹਫੇ ਦਿਖਾਏ ਗਏ। ਇਹ ਸਭ ਕੁਝ ਦੇਖ ਕੇ ਭੀਮ ਚੰਦ ਰਾਜਾ ਸੋਚਣ ਲੱਗਾ ਕਿ ਇਹ ਸਭ ਕੁਝ ਉਸ ਕੋਲ ਕਿਉਂ ਨਹੀਂ ਹੈ। ਐਸਚਰ ਦੇ ਨਸ਼ੇ ਵਿੱਚ ਕਿਸੇ ਵਿਰਲੇ ਦਾ ਸਿਰ ਟਿਕਾਣੇ ਤੇ ਰਹਿੰਦਾ।
ਤੇ ਪੰਮੇ ਪੁਰੋਹਿਤ ਦੀਆਂ ਚੁੱਕਣਾਂ ਵਿੱਚ ਆ ਕੇ ਭੀਮ ਚੰਦ ਨੂੰ ਇਹ ਚੇਤਾ ਭੁੱਲ ਗਿਆ ਕਿ ਜੇ ਗੁਰੂ ਹਰਗੋਬਿੰਦ ਸਾਹਿਬ ਉਸ ਦੇ ਦਾਦੇ ਨੂੰ ਕੈਦ ਵਿੱਚੋਂ ਨਾ ਕਢਵਾਉਂਦੇ ਤਾਂ ਅੱਜ ਉਹ ਵੀ ਰਾਜਗੱਦੀ ਉੱਤੇ ਨਾ ਹੁੰਦਾ। ਉਸ ਨੂੰ ਇਹ ਡਰ ਭਾਪਣ ਲੱਗ ਪਿਆ ਕਿ ਨੀਵੀਆਂ ਜਾਤਾਂ ਦੇ ਲੋਕ ਗੁਰੂ ਕੇ ਲੰਗਰ ਦੀ ਪੰਗਤ ਵਿੱਚ ਉੱਚ ਜਾਤੀਆਂ ਬੰਦਿਆਂ ਨਾਲ ਸਾਵੇਂ ਬੈਠ ਕੇ ਲੰਗਰ ਛਕਦੇ ਹਨ ਤੇ ਇਹ ਸਾਡੇ ਨਾਲ ਬਰਾਬਰੀ ਕਰਨ ਲੱਗ ਪੈਣਗੇ। ਭੀਮ ਚੰਦ ਨੂੰ ਰਣਜੀਤ ਨਗਾਰਾ ਵੀ ਚੁਭਣ ਲੱਗ ਪਿਆ। ਗੁਰੂ ਦਰ ਤੇ ਭੇਟ ਹੋਏ ਕੀਮਤੀ ਸ਼ਮਿਆਨੇ ਅਤੇ ਪ੍ਰਸ਼ਾਦੀ ਹਾਥੀ ਦੀ ਸੋਭਾ ਸੁਣ ਕੇ ਵੀ ਭੀਮ ਚੰਦ ਦੇ ਦਿਲ ਵਿੱਚ ਈਰਖਾ ਬਣਨ ਲੱਗ ਪਈ। ਉਹਨਾਂ ਹੀ ਦਿਨੀਂ ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦੀ ਰਾਜਾ ਫਤਿਹ ਸ਼ਾਹ ਦੀ ਲੜਕੀ ਨਾਲ ਕੁੜਮਾਈ ਦਾ ਜ਼ਿਕਰ ਚੱਲ ਪਿਆ। ਫਤਿਹ ਸ਼ਾਹ ਗੜਵਾਲ ਦਾ ਰਾਜਾ ਸੀ ਜੋ ਜਮਨਾ ਤੋਂ ਪਾਰਲੇ ਪਾਸੇ ਹੈ। ਪੰਮੇ ਪੁਰੋਹਿਤ ਦੀ ਸਲਾਹ ਨਾਲ ਭੀਮ ਚੰਦ ਨੇ ਕੁੜਮਾਈ ਦੇ ਮੌਕੇ ਤੇ ਵਿਖਾਵੇ ਦਾ ਬਹਾਨਾ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਤੋਂ ਸ਼ਮਿਆਨਾ ਅਤੇ ਪ੍ਰਸ਼ਾਦੀ ਹਾਥੀ ਹਥਿਆਉਣ ਦੇ ਕਈ ਉਦਮ ਕੀਤੇ, ਪਰ ਸਫਲਤਾ ਨਾ ਹੋਈ। ਤਾਂ ਭੀਮ ਚੰਦ ਲੜਾਈ ਤੇ ਉਤਰ ਆਇਆ ਤੇ ਚਿੱਠੀਆਂ ਵਿੱਚ ਅਨੰਦਪੁਰ ਸਾਹਿਬ ਉੱਤੇ ਚੜ੍ਹਾਈ ਕਰਨ ਦੇ ਡਰਾਬੇ ਮਾਰਨ ਲੱਗਿਆ। ਜਮਨਾ ਦੇ ਪਾਰ ਇੱਕ ਰਿਆਸਤ ਪੈਂਦੀ ਸੀ, ਉੱਥੋਂ ਦਾ ਰਾਜਾ ਸੀ ਮੇਦਨੀ ਪ੍ਰਕਾਸ਼। ਉਹ ਗੁਰੂ ਪਾਤਸ਼ਾਹ ਜੀ ਦਾ ਬੜਾ ਵੱਡਾ ਕਾਇਲ ਸੀ। ਉਸ ਦੀ ਖੁਆਹਿਸ਼ ਸੀ ਕਿ ਕੋਈ ਸਬੱਬ ਐਸਾ ਬਣੇ ਜਿਸ ਕਾਰਨ ਗੁਰੂ ਪਾਤਸ਼ਾਹ ਜੀ ਦੇ ਪੈਰ ਰਿਆਸਤ ਵਿੱਚ ਪੈਣ ਤੇ ਉਹ ਸਦਾ ਟਿਕੇ ਰਹਿਣ ਦੀ ਵਿਉਂਤ ਹੋ ਜਾਏ। ਉਸ ਦੀ ਸ਼ਰਧਾ ਵੇਖ ਕੇ ਅਤੇ ਉਸ ਇਲਾਕੇ ਵਿੱਚ ਸਿੱਖ ਧਰਮ ਦੇ ਪ੍ਰਚਾਰ ਦਾ ਨਵਾਂ ਕੇਂਦਰ ਕਾਇਮ ਕਰਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਜਮਨਾ ਦੇ ਕੰਢੇ ਉੱਤੇ ਇੱਕ ਗੁਰਦੁਆਰਾ ਤਿਆਰ ਕਰਵਾਇਆ, ਜਿਸ ਦਾ ਨਾਮ ਪੌਂਟਾ ਸਾਹਿਬ ਰੱਖਿਆ ਗਿਆ, ਭਾਵ ਕਿ ਪੈਰ ਰੱਖਣ ਦੀ ਥਾਂ। ਇੱਕ ਹੋਏ ਨੇ ਪੀਰ ਬੁੱਧੂ ਸ਼ਾਹ। ਅੰਬਾਲਾ ਸ਼ਹਿਰ ਕੋਲ ਸੰਢੌਰਾ ਨਾਮ ਦਾ ਇੱਕ ਕਸਬਾ ਹੈ। ਉੱਥੇ ਇੱਕ ਮੁਸਲਮਾਨ ਫਕੀਰ ਸ਼ਾਇਦ ਪੀਰ ਬੁੱਧੂ ਸ਼ਾਹ ਰਹਿੰਦਾ ਸੀ। ਇਲਾਕੇ ਵਿੱਚ ਉਸ ਦੀ ਬੜੀ ਮਾਨਤਾ ਸੀ, ਹਜ਼ਾਰਾਂ ਮੁਰੀਦ ਸਨ। ਜਿੰਨੇ ਦਿਨੀਂ ਗੁਰੂ ਗੋਬਿੰਦ ਸਿੰਘ ਜੀ ਰਿਆਸਤ ਸਿਰਮੌਰ ਵਿੱਚ ਟਿਕੇ ਹੋਏ ਸਨ ਤਾਂ ਪੀਰ ਬੁੱਧੂ ਸ਼ਾਹ ਆਪਣੇ ਮੁਰੀਦਾਂ ਨੂੰ ਮਿਲਦਾ ਮਿਲਾਂਦਾ ਗੁਰੂ ਜੀ ਦੇ ਪਾਸ ਪੁੱਜਾ ਤੇ ਉਹਨਾਂ ਦੇ ਦਰਸ਼ਨ ਕਰਨ ਲਈ ਆਇਆ, ਕਿਉਂਕਿ ਉਸ ਦੇ ਅੰਦਰ ਸਿੱਖ ਧਰਮ ਦੇ ਉੱਚੇ ਆਦਰਸ਼ ਦੀ ਕਦਰ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਲੰਗਰ ਵਿੱਚ ਸਾਰੀ ਮਨੁੱਖਤਾ ਨਾਲ ਵਿਤਕਰਾਹੀਣ ਸਲੂਕ ਵੇਖ ਕੇ ਪੀਰ ਬੁੱਧੂ ਸ਼ਾਹ ਗੁਰੂ ਘਰ ਦਾ ਮੁਰੀਦ ਹੋ ਗਿਆ। ਜ਼ਿਲ੍ਹਾ ਕਰਨਾਲ ਵਿੱਚ ਕੁੰਜਪੁਰ ਦੇ ਵਸਨੀਕ ਕੁਝ ਪਠਾਣ ਪੀਰ ਬੁੱਧੂ ਸ਼ਾਹ ਦੇ ਮੁਰੀਦ ਸਨ। ਫੌਜੀ ਨੌਕਰੀ ਹੀ ਉਹਨਾਂ ਲੋਕਾਂ ਦੀ ਰੋਜ਼ੀ ਦਾ ਵਸੀਲਾ ਸੀ। ਕਿਸੇ ਕਾਰਨ ਤੋਂ ਪੰਜ ਸੌ ਪਠਾਣ ਸ਼ਾਹੀ ਨੌਕਰੀ ਤੋਂ ਹਟਾ ਦਿੱਤੇ ਗਏ। ਕੋਈ ਹੋਰ ਕੰਮ ਕਰਨਾ ਉਹ ਜਾਣਦੇ ਨਹੀਂ ਸਨ ਤੇ ਨੌਕਰੀ ਦੀ ਭਾਲ ਵਿੱਚ ਉਹ ਕਈ ਰਾਜਿਆਂ ਪਾਸ ਗਏ, ਪਰ ਔਰੰਗਜ਼ੇਬ ਤੋਂ ਡਰਦਿਆਂ ਕਿਸੇ ਨੇ ਵੀ ਉਹਨਾਂ ਨੂੰ ਨੌਕਰੀ ਤੇ ਨਾ ਰੱਖਿਆ। ਭੁੱਖ ਦੇ ਦੁੱਖੋਂ ਉਹ ਬਹੁਤ ਆਤੁਰ ਹੋ ਗਏ ਤੇ ਉਹ ਪਠਾਣ ਆਪਣੇ ਮੁਰਸ਼ਿਦ ਪੀਰ ਬੁੱਧੂ ਸ਼ਾਹ ਪਾਸ ਆਏ। ਪੀਰ ਬੁੱਧੂ ਸ਼ਾਹ ਪੌਂਟੇ ਸਾਹਿਬ ਰਹਿ ਕੇ ਵੇਖ ਆਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਵੀਰ ਰਸ ਦੇ ਵੀ ਮਤਵਾਲੇ ਸਨ।
ਹਜ਼ਾਰਾਂ ਸਿੱਖ ਗੱਭਰੂ ਉਹਨਾਂ ਪਾਸ ਆ ਕੇ ਤੀਰ, ਤਲਵਾਰਾਂ, ਸ਼ਸਤਰਾਂ ਦਾ ਅਭਿਆਸ ਕਰਦੇ ਸਨ ਤੇ ਉਹਨਾਂ ਦੇ ਅੰਦਰ ਕਿਸੇ ਕੌਮ ਜਾਂ ਮਜ਼ਹਬ ਦੇ ਵਿਰੁੱਧ ਕੋਈ ਨਫ਼ਰਤ ਨਹੀਂ ਸੀ। ਪੀਰ ਬੁੱਧੂ ਸ਼ਾਹ ਨੇ ਸਤਿਗੁਰੂ ਜੀ ਪਾਸ ਆ ਕੇ ਉਹਨਾਂ ਦੀ ਸਿਫਾਰਸ਼ ਕੀਤੀ ਤੇ ਆਪ ਉਹਨਾਂ ਦਾ ਜ਼ਾਮਨ ਬਣਿਆ ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਪੰਜ ਸੌ ਪਠਾਣਾਂ ਨੂੰ ਆਪਣੇ ਪਾਸ ਯਾਨੀ ਕਿ ਆਪਣੀ ਸੈਨਾ ਦੇ ਵਿੱਚ ਰੱਖ ਲਿਆ। ਹੁਣ ਗੱਲ ਤੇ ਵਾਪਸ ਆਉਂਦੇ ਹਾਂ। ਗੜਵਾਲ ਦੇ ਰਾਜੇ ਫਤਿਹ ਸ਼ਾਹ ਨੇ ਆਪਣੀ ਧੀ ਦਾ ਸਾਕ ਕਹਿਲੂਰ ਦੇ ਰਾਜੇ ਭੀਮ ਚੰਦ ਦੇ ਲੜਕੇ ਅਜਮੇਰ ਚੰਦ ਨਾਲ ਕੀਤਾ ਸੀ। ਫਤਿਹ ਸ਼ਾਹ ਅਤੇ ਮੇਦਨੀ ਪ੍ਰਕਾਸ਼ ਦੇ ਵਿਚਕਾਰ ਪਿਆਰ ਨਾਤਾ ਬਣਾ ਦੇਣ ਦੇ ਕਾਰਨ ਇਹ ਦੋਵੇਂ ਰਾਜੇ ਗੁਰੂ ਪਾਤਸ਼ਾਹ ਜੀ ਦੇ ਬੜੇ ਵੱਡੇ ਕਾਇਲ ਹੋ ਚੁੱਕੇ ਸਨ। ਫਤਿਹ ਸ਼ਾਹ ਨੇ ਧੀ ਦਾ ਵਿਆਹ ਰਚਿਆ ਤੇ ਵਿਆਹ ਸਮੇਂ ਆਉਣ ਲਈ ਪਾਤਸ਼ਾਹ ਜੀ ਨੂੰ ਬੇਨਤੀ ਕਰ ਭੇਜੀ, ਪਰ ਪੰਮੇ ਪੁਰੋਹਿਤ ਦੀ ਪ੍ਰੇਰਣਾ ਨਾਲ ਰਾਜਾ ਭੀਮ ਚੰਦ ਸਤਿਗੁਰੂ ਜੀ ਦਾ ਅਕਾਰਨ ਵੈਰੀ ਬਣਿਆ ਹੋਇਆ ਸੀ। ਉਹਨਾਂ ਨੂੰ ਗੁਰੂ ਕੇ ਲੰਗਰ ਵਿੱਚ ਮਨੁੱਖ ਜਾਤੀ ਦੀ ਏਕਤਾ ਦਾ ਕੰਡਾ ਰੜਕ ਰਿਹਾ ਸੀ। ਗੁਰੂ ਪਾਤਸ਼ਾਹ ਜੀ ਨੇ ਰਾਜਾ ਫਤਿਹ ਸ਼ਾਹ ਨੂੰ ਸਮਝਾ ਭੇਜਿਆ ਕਿ ਸਾਡਾ ਉੱਥੇ ਆਉਣਾ ਤੁਹਾਡੇ ਆਪਸ ਵਿੱਚ ਕੁੜਮਾਂ ਵਿੱਚ ਬੇਰਸੀ ਦਾ ਕਾਰਨ ਨਾ ਬਣ ਜਾਏ। ਵਿਆਹ ਦੇ ਸਮੇਂ ਤੇ ਗੁਰੂ ਜੀ ਨੇ ਕੁਝ ਚੋਣਵੇਂ ਸੂਰਵੀਰ ਸਿੱਖਾਂ ਦੀ ਰਾਖੀ ਵਿੱਚ ਦਇਆ ਰਾਮ ਪੁਰੋਹਿਤ ਅਤੇ ਦੀਵਾਨ ਨੰਦ ਚੰਦ ਸਿੱਦਕੀ ਸਿੱਖਾਂ ਦੇ ਹੱਥ ਕੀਮਤੀ ਤੰਬੋਲ ਭੇਜ ਦਿੱਤਾ। ਹੁਣ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇੱਕ ਪਾਸੇ ਤਾਂ ਪੰਮੇ ਪੁਰੋਹਿਤ ਵਰਗੇ ਬ੍ਰਾਹਮਣ ਗੁਰੂ ਘਰ ਦੇ ਵਿੱਚ ਨੀਵੀਂ ਜਾਤ ਵਾਲਿਆਂ ਦਾ ਆਦਰ ਵੇਖ ਕੇ ਲੋਹੇ ਲੱਖ ਹੋ ਰਹੇ ਸਨ, ਪਰ ਦੂਜੇ ਪਾਸੇ ਦਇਆ ਰਾਮ ਵਰਗੇ ਸੁਭਾਗੇ ਸਿਦਕ ਵਿੱਚ ਕਾਇਮ ਸਨ। ਰਾਜਾ ਫਤਿਹ ਸ਼ਾਹ ਨੇ ਆਏ ਸਿੱਖਾਂ ਨੂੰ ਸਤਿਕਾਰ ਨਾਲ ਨਗਰ ਤੋਂ ਬਾਹਰ ਚੰਗੇ ਥਾਂ ਟਿਕਾਣਾ ਦਿੱਤਾ। ਗੁਰੂ ਪਾਤਸ਼ਾਹ ਜੀ ਦੇ ਭੇਜੇ ਤੰਬੋਲ ਦਾ ਰਾਜਾ ਭੀਮ ਚੰਦ ਨੂੰ ਵੀ ਪਤਾ ਲੱਗਾ ਤਾਂ ਵਿਆਹ ਦਾ ਕਾਰਜ ਹੋ ਜਾਣ ਤੇ ਉਸਨੇ ਆਪਣੇ ਕੁੜਮ ਫਤਿਹ ਸ਼ਾਹ ਨੂੰ ਆਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਨਾਲ ਮੇਰੀ ਵਿਰੋਧਤਾ ਹੈ, ਉਹਨਾਂ ਨਾਲ ਤੇਰੀ ਮਿੱਤਰਤਾ ਮੈਨੂੰ ਪਸੰਦ ਨਹੀਂ, ਉਹਨਾਂ ਦਾ ਭੇਜਿਆ ਤੰਬੋਲ ਅਸਾਂ ਸੁਲ੍ਹਾ ਸਫਾਈ ਨਾਲ ਨਹੀਂ ਲੈਣਾ, ਲੁੱਟਣਾ ਹੈ ਅਤੇ ਆਏ ਸਿੱਖਾਂ ਨੂੰ ਵੀ ਪਾਰ ਬੁਲਾਉਣਾ ਹੈ। ਫਤਿਹ ਸ਼ਾਹ ਨੇ ਸਮਝਾਉਣ ਦੇ ਯਤਨ ਕੀਤੇ, ਪਰ ਪੰਮਾ ਪੁਰੋਹਿਤ ਤੇ ਭੀਮ ਚੰਦ ਨੇ ਇੱਕ ਨਾ ਸੁਣੀ ਤੇ ਆਖਰ ਜਦੋਂ ਭੀਮ ਚੰਦ ਨੇ ਵਿਆਹੀ ਨੂੰ ਵੀ ਛੱਡ ਜਾਣ ਦਾ ਡਰਾਵਾ ਦਿੱਤਾ ਤਾਂ ਫਤਿਹ ਸ਼ਾਹ ਵੀ ਉਸ ਖੋਟੀ ਮੱਤ ਵਿੱਚ ਨਾਲ ਰਲ ਗਿਆ। ਦੀਵਾਨ ਨੰਦ ਚੰਦ ਨੇ ਪੌਂਟੇ ਸਾਹਿਬ ਆ ਕੇ ਗੁਰੂ ਸਾਹਿਬ ਨੂੰ ਖਬਰ ਦਿੱਤੀ ਤੇ ਕਿਹਾ ਕਿ ਵਿਵਾਹ ਉੱਤੇ ਸਾਰੇ ਪਹਾੜੀ ਰਾਜੇ ਇਕੱਠੇ ਹੋਏ ਹਨ ਤੇ ਭੀਮ ਚੰਦ ਸਾਡੇ ਉੱਤੇ ਹੱਲਾ ਕਰਨ ਦੀਆਂ ਸੋਚਾਂ ਸੋਚ ਰਿਹਾ। ਪੰਜ ਸੌ ਪਠਾਣਾਂ ਦੀ ਬੇਵਫਾਈ। ਰਾਜਾ ਭੀਮ ਚੰਦ ਅਤੇ ਫਤਿਹ ਸ਼ਾਹ ਦੇ ਵਜ਼ੀਰਾਂ ਨੇ ਲਾਲਚ ਦੇ ਕੇ ਉਹਨਾਂ ਫੌਜੀ ਪਠਾਣਾਂ ਨੂੰ ਆਪਣੇ ਨਾਲ ਰਲਾ ਲਿਆ ਜਿਨ੍ਹਾਂ ਨੂੰ ਪੀਰ ਬੁੱਧੂ ਸ਼ਾਹ ਆਪਣੀ ਜ਼ਾਮਨੀ ਤੇ ਗੁਰੂ ਜੀ ਪਾਸ ਨੌਕਰ ਰਖਾ ਕੇ ਗਿਆ ਸੀ। ਘਰੀਂ ਛੁੱਟੀ ਜਾਣ ਦੇ ਬਹਾਨੇ ਆਪਣੀਆਂ ਤਨਖਾਹਾਂ ਦਾ ਲੇਖਾ ਮੁਕਾ ਕੇ ਚਾਰ ਸੌ ਪਠਾਣ ਰਾਜਿਆਂ ਦੇ ਦਲ ਵਿੱਚ ਜਾ ਰਲੇ।
ਪਰ ਕਾਲਾ ਖਾਂ ਆਪਣੇ ਸੌ ਸਾਥੀਆਂ ਸਮੇਤ ਸਿਦਕ ਵਿੱਚ ਹੀ, ਯਾਨੀ ਕਿ ਗੁਰੂ ਗੋਬਿੰਦ ਸਿੰਘ ਜੀ ਹੀ ਨਾਲ ਹੀ ਰਿਹਾ, ਪਰ ਬਾਕੀ ਦੇ ਪਠਾਣ ਉਹਨਾਂ ਨਾਲ ਜਾ ਰਲੇ। ਵਿਆਹ ਤੋਂ ਵਿਹਲੇ ਹੋ ਕੇ ਭੀਮ ਚੰਦ ਨੇ ਉਹਨਾਂ ਨੂੰ ਸਮਝਾਇਆ ਕਿ ਪੌਂਟੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪਾਸ ਸ਼ਸਤਰਧਾਰੀ ਸਿੱਖ ਬਹੁਤੇ ਨਹੀਂ ਹਨ। ਜੇ ਅਸੀਂ ਉਹਨਾਂ ਦੀ ਤਾਕਤ ਭੰਨ ਸਕੇ ਤਾਂ ਬਾਦਸ਼ਾਹ ਔਰੰਗਜ਼ੇਬ ਵੀ ਸਾਡੇ ਤੋਂ ਖੁਸ਼ ਹੋ ਜਾਏਗਾ, ਕਿਉਂਕਿ ਗੁਰੂ ਕੀ ਤਾਲੀਮ ਵਾਲਾ ਖਤਰਾ ਸਾਡੇ ਸਭਨਾਂ ਵਾਸਤੇ ਇੱਕੋ ਜਿਹਾ ਹੈ। ਇਸ ਤਰ੍ਹਾਂ ਇਕੱਠੇ ਹੋਏ ਸਾਰੇ ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਜੀ ਉੱਤੇ ਹੱਲਾ ਬੋਲ ਦਿੱਤਾ ਤੇ ਪਠਾਣਾਂ ਦੀ ਬੇਵਫਾਈ ਨੇ ਉਹਨਾਂ ਦੇ ਹੌਸਲੇ ਵੀ ਕਾਇਮ ਕਰ ਦਿੱਤੇ। ਜਮਨਾ ਦੇ ਉਰੇ ਇੱਕ ਹੋਰ ਪਹਾੜੀ ਨਦੀ ਸੀ। ਗੁਰੂ ਜੀ ਨੇ ਪੌਂਟੇ ਨੂੰ ਪੈਂਤੜਾ ਬਣਾ ਕੇ ਉਸ ਤੋਂ ਉਤਾਂਹ ਛੇ ਕੁ ਕੋਹਾਂ ਦੀ ਵਿੱਥ ਤੇ ਭੰਗਾਣੀ ਦੇ ਕੋਲ ਮੋਰਚੇ ਜਾ ਲਏ। ਰਾਜੇ ਉਸ ਪਾਸੇ ਵੱਲੋਂ ਹੀ ਆ ਰਹੇ ਸਨ ਤੇ ਬੇਵਫਾ ਹੋਏ ਪਠਾਣ ਵੀ ਉਹਨਾਂ ਦੇ ਨਾਲ ਸਨ। ਚਾਰ ਸੌ ਪਠਾਣਾਂ ਦੀ ਬੇਵਫਾਈ ਦੀ ਖਬਰ ਤੁਰੰਤ ਪੀਰ ਬੁੱਧੂ ਸ਼ਾਹ ਨੂੰ ਜਾ ਪਹੁੰਚੀ। ਪੀਰ ਬੁੱਧੂ ਸ਼ਾਹ ਆਪਣੇ ਚਾਰ ਪੁੱਤਰ, ਦੋਵੇਂ ਭਰਾ ਅਤੇ ਸੱਤ ਸੌ ਮੁਰੀਦ ਲੈ ਕੇ ਮਚੇ ਜੰਗ ਵਿੱਚ ਭੰਗਾਣੀ ਸਾਹਿਬ ਆ ਪਹੁੰਚਿਆ। ਇਸ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਭੂਆ ਬੀਬੀ ਬੀਰੋ ਜੀ ਦੇ ਪੰਜੇ ਪੁੱਤਰ ਸ਼ਾਮਿਲ ਸਨ। ਉਹਨਾਂ ਦੇ ਨਾਮ ਸਨ ਸ਼ੰਗੋ ਸ਼ਾਹ, ਜੀਤਮੱਲ, ਮੋਹਰੀ ਚੰਦ, ਗੁਲਾਬ ਰਾਏ ਅਤੇ ਗੰਗਾ ਰਾਮ। ਤੇ ਗੁਰੂ ਸਾਹਿਬ ਦੇ ਮਾਮਾ ਕਿਰਪਾਲ ਚੰਦ ਨੇ ਵੀ ਜੰਗ ਵਿੱਚ ਹਿੱਸਾ ਲਿਆ। ਦੀਵਾਨ ਨੰਦ ਚੰਦ, ਪੁਰੋਹਿਤ ਦਇਆ ਰਾਮ ਅਤੇ ਹੋਰ ਅਨੇਕਾਂ ਸਿੱਖ ਗੱਭਰੂ ਆਪਣੇ ਗੁਰੂ ਪਾਤਸ਼ਾਹ ਦੇ ਚਰਨਾਂ ਤੋਂ ਕੁਰਬਾਨ ਹੋਣ ਲਈ ਇਕੱਠੇ ਹੋ ਗਏ। ਦੋਹੀਂ ਧਿਰੀਂ ਬਹੁਤ ਤਕੜਾ ਮੁਕਾਬਲਾ ਹੋਇਆ। ਹੇਹਰਾਂ ਵਾਲਾ ਉਦਾਸੀ ਮਹੰਤ ਕਿਰਪਾਲ ਦਾਸ ਆਪਣੇ ਭਾਰੇ ਸੋਟੇ ਨਾਲ ਰਣਭੂਮੀ ਵਿੱਚ ਜਾ ਗੱਜਿਆ। ਉਸਨੇ ਆਪਣੇ ਸੋਟੇ ਦੇ ਇੱਕੋ ਵਾਰ ਨਾਲ ਹੀ ਬੇਵਫਾ ਹੋਏ ਹਯਾਤ ਖਾਂ ਦਾ ਸਿਰ ਫੇਹ ਦਿੱਤਾ। ਜੰਗ ਦੇ ਸਮੇਂ ਹੀ ਕਾਂਸ਼ੀ ਵੱਲ ਦਾ ਇੱਕ ਤਰਖਾਣ ਸਿੱਖ ਭਾਈ ਰਾਮਾ ਲੱਕੜ ਦੀਆਂ ਦੋ ਤੋਪਾਂ ਗੱਡੇ ਉੱਤੇ ਲੱਦ ਕੇ ਲੈ ਪਹੁੰਚਿਆ ਸੀ। ਉਹਨਾਂ ਤੋਪਾਂ ਦੇ ਵਰਤਣ ਨਾਲ ਪਹਾੜੀਆਂ ਵਿੱਚ ਘਬਰਾਹਟ ਮੱਚ ਗਈ ਤੇ ਰਾਜੇ ਆਖਰ ਪਾਜ ਖਾ ਗਏ ਤੇ ਮੈਦਾਨ ਗੁਰੂ ਪਾਤਸ਼ਾਹ ਜੀ ਦੀਆਂ ਫੌਜਾਂ ਨੇ ਜਿੱਤ ਲਿਆ। ਤੇ ਇਹ ਜਿੱਤ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਦੀ ਪਹਿਲੀ ਜਿੱਤ ਸੀ। ਇਸ ਜੰਗ ਵਿੱਚ ਬੀਬੀ ਬੀਰੋ ਜੀ ਦੇ ਦੋ ਪੁੱਤਰ ਸ਼ੰਗੋ ਸ਼ਾਹ ਤੇ ਜੀਤਮੱਲ ਸ਼ਹੀਦ ਹੋ ਗਏ। ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਤੇ ਇੱਕ ਭਰਾ ਸ਼ਹੀਦ ਹੋ ਗਏ। ਪਹਾੜੀ ਰਾਜਿਆਂ ਵਿੱਚੋਂ ਹੰਡੂਰ ਦਾ ਰਾਜਾ ਹਰੀ ਚੰਦ ਲੜਿਆ ਤਾਂ ਬੜੀ ਮਰਦਾਨਗੀ ਨਾਲ ਸੀ, ਪਰ ਉਸ ਦੇ ਮਾਰੇ ਜਾਣ ਤੇ ਪਹਾੜੀਆਂ ਦੇ ਪੈਰ ਉਖੜ ਗਏ। ਤਿੰਨ ਪਹਾੜੀ ਰਾਜੇ ਮਾਰੇ ਗਏ ਸੀ। ਬੇਵਫਾ ਪਠਾਣ ਸਰਦਾਰਾਂ ਵਿੱਚੋਂ ਨਜ਼ਾਬਤ ਖਾਂ ਅਤੇ ਹਯਾਤ ਖਾਂ ਮਾਰੇ ਗਏ ਸੀ। ਇਹ ਇੱਕ ਛੋਟੀ ਜਿਹੀ ਗੱਲ ਨਹੀਂ ਸੀ ਕਿ ਸਾਰੇ ਪਹਾੜੀ ਹਿੰਦੂ ਰਾਜਿਆਂ ਦੀ ਮਿਲਵੀਂ ਫੌਜੀ ਤਾਕਤ ਉਹਨਾਂ ਸਧਾਰਨ ਲੋਕਾਂ ਤੋਂ ਮੂੰਹ ਭੰਨਵੀਂ ਹਾਰ ਖਾ ਕੇ ਗਏ, ਜਿਨ੍ਹਾਂ ਨੂੰ ਉਹ ਸਦੀਆਂ ਤੋਂ ਪੈਰਾਂ ਹੇਠ ਲਤਾੜਦੇ ਆ ਰਹੇ ਸੀ। ਇਸ ਜੰਗ ਦੀਆਂ ਖਬਰਾਂ ਨੇ ਸਰਹੰਦ ਅਤੇ ਦਿੱਲੀ ਦੇ ਸਰਕਾਰੀ ਹਲਕਿਆਂ ਵਿੱਚ ਖਲਬਲੀ ਮਚਾ ਦਿੱਤੀ। ਸਦੀਆਂ ਤੋਂ ਬ੍ਰਾਹਮਣਾਂ ਦੇ ਦਬੇਲ ਬਣੇ ਬੰਦਿਆਂ ਦੀ ਇਤਨੀ ਦਲੇਰੀ ਤੇ ਤਾਕਤ ਨਿਰੀ ਬ੍ਰਾਹਮਣਾਂ ਵਾਸਤੇ ਹੀ ਖਤਰਨਾਕ ਨਹੀਂ ਸੀ। ਬ੍ਰਾਹਮਣਾਂ ਦੀ ਸੱਜੀ ਬਾਂਹ ਹਿੰਦੂ ਰਜਵਾੜਿਆਂ ਦੀਆਂ ਗੱਦੀਆਂ ਵੀ ਡੋਲ ਜਾਣੀਆਂ ਕੁਦਰਤੀ ਗੱਲ ਸੀ। ਜਨਤਾ ਦਾ ਇਉਂ ਜਾਗ ਪੈਣਾ ਮੁਗਲ ਹਕੂਮਤ ਨੂੰ ਵੀ ਭਾ ਨਹੀਂ ਸੀ ਰਿਹਾ।
ਸਿੱਖ ਕੌਮ ਦੀ ਮੁਗਲ ਹਕੂਮਤ ਦੇ ਨਾਲ ਇਹ ਪਹਿਲੀ ਟੱਕਰ ਸੀ ਤੇ ਇਸ ਵਾਸਤੇ ਜਦੋਂ ਗੁਰੂ ਜੀ ਕਰਤਾਰਪੁਰ ਗਏ ਤਾਂ ਸਿੱਖ ਲੜਾਈ ਦਾ ਹਾਲ ਸੁਣ ਸੁਣ ਕੇ ਦੂਰੋਂ ਦੂਰੋਂ ਦਰਸ਼ਨ ਕਰਨ ਆਏ ਸਨ ਅਤੇ ਸ਼ਸਤਰ, ਘੋੜੇ ਆਦਿਕ ਭੇਟਾ ਲੈ ਆਏ ਸਨ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜਿਆ ਗਿਆ ਪਹਿਲਾ ਯੁੱਧ। ਹੁਣ ਅਗਲੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੇ ਗਏ ਅਨੰਦਪੁਰ ਸਾਹਿਬ ਦੇ ਯੁੱਧ ਬਾਰੇ ਤੇ ਉਹਨਾਂ ਦੇ ਪਰਿਵਾਰ ਦੇ ਵਿਛੋੜੇ ਬਾਰੇ। ਉਮੀਦ ਆ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਨਾਲ, ਦੋਸਤਾਂ ਨਾਲ ਸ਼ੇਅਰ ਕਰੋ ਤੇ ਲਾਈਕ ਕਰੋ। ਤੁਹਾਡਾ ਇੱਕ ਲਾਈਕ ਸਾਨੂੰ ਅਗਲੀ ਵੀਡੀਓ ਬਣਾਉਣ ਦਾ ਹੌਸਲਾ ਦੇਵੇਗਾ। ਧੰਨਵਾਦ।